ਉਹ ਸਾਖੀ ਮੀਂਹ ਵਾਲੀ ਜਿਹੜੀ ਸੀ, ਠੀਕ ਹੈ ਨਾ, ਮੈਨੂੰ ਐਂ ਲੱਗਦਾ ਸੀ ਵੀ ਕਰੀਅਰ ਗਿਆ ਮੇਰਾ, ਠੀਕ ਹੈ, ਪਰ ਉਸ ਤੋਂ ਬਾਅਦ ਕਰੀਅਰ ਬਣਿਆ ਮੇਰਾ।
ਕਰੀਅਰ ਗਿਆ। ਵੀ ਕੀ ਸਾਡੇ ਪੰਥ ਦੇ ਵਿੱਚ ਕੌਤਕ ਹੈ, ਚਮਤਕਾਰ ਹੈ, ਕਰਾਮਾਤ ਹੈ? ਕਿਉਂਕਿ ਤੁਸੀਂ ਕਿਹਾ ਵੀ ਇੱਕ ਚੱਪਣ ਚੱਕਣ ਨਾਲ ਹਨੇਰੀਆਂ ਆ ਗਈਆਂ, ਮੀਂਹ ਆ ਗਿਆ, ਇਹ ਸਭ ਕੁਝ ਹੋ ਗਿਆ।
ਭਾਜੀ ਸੁਣੋ, ਭਾਜੀ ਸੁਣੋ, ਲਿਸਨ, ਕਰਾਮਾਤ ਉੱਥੇ ਕਹਿਰ ਹੈ ਜਿੱਥੇ ਬੰਦਾ ਆਪਣੀ ਹਉਮੈ ਨੂੰ ਪ੍ਰਗਟਾ ਰਿਹਾ ਹੈ, ਆਪਣੀ ਹੋਂਦ ਨੂੰ ਦਿਖਾ ਰਿਹਾ, ਮੈਂ ਐਂ ਕਰ ਸਕਦਾ, ਠੀਕ ਹੈ। ਜਿੱਥੇ ਭਗਤਾਂ ਨੇ ਉਹਦੀ ਕਰਾਮਾਤ, ਉਹਦੀ ਕਰਨੀ ਵਿਖਾਈ ਹੈ ਵੀ ਰੱਬ ਹੈ ਤੇ ਰੱਬ ਚਾਹਵੇ ਤੇ ਕਰ ਸਕਦਾ, ਜੋ ਮਰਜ਼ੀ ਕਰ ਸਕਦਾ, ਉਹ ਕਰਾਮਾਤ ਪ੍ਰਵਾਨ ਹੈ।
ਕਰ ਸਕਦਾ।
ਗੁਰਮਤਿ ਵਿੱਚ ਵੀ ਹੈਗੀ ਉਹ। ਗੁਰਬਾਣੀ ਵਿੱਚ 15 ਭਗਤਾਂ ਦੀਆਂ ਬਾਣੀਆਂ ਪੜ੍ਹ ਲਓ, ਉਹਨਾਂ ਦੇ ਆਪਣੇ ਸ਼ਬਦ ਆ, ਬਹੁਤ ਕਰਾਮਾਤਾਂ ਹੈ। ਸੁਣਾਵਾਂ ਮੈਂ ਕਿੰਨੀਆਂ ਕਰਾਮਾਤਾਂ?
ਸੁਣਾਓ ਸੁਣਾਓ, ਕੋਈ ਨਾ, ਆਪਣੇ ਕੋਲ ਖੁੱਲਾ ਟਾਈਮ ਹੈ, ਆਪਣੇ ਕੋਲ ਕਾਰਡ ਵੀ ਵੱਡੇ ਵੱਡੇ ਨੇ, 128 GB card ਲੈ ਕੇ ਆਇਆ, ਕੋਈ ਚੱਕਰ ਨਹੀਂ।
ਉਹ ਫਿਰ ਐ ਨਾ ਨਾ ਹੋਵੇ ਬਹੁਤਾ ਲੰਮਾ ਪੋਡਕਾਸਟ ਚਲੇ ਜਾਵੇ ਤੇ
ਆਪ ਹੀ 2-3 ਪਾਰਟ ਚ ਚਲਾ ਦਾਂਗੇ, ਕੋਈ ਚੱਕਰ ਨਹੀਂ।
ਕੱਲ ਪਰਸੋਂ ਦੀ ਗੱਲ ਆ, ਅਸੀਂ ਬੈਠੇ ਸੀ ਭਾਜੀ, ਕੀਰਤਨ ਕਰ ਰਹੇ ਸੀ। ਉਹ ਜਿੱਥੇ ਕੀਰਤਨ ਕੀਤਾ ਨਾ, ਉਹ ਕਹਿੰਦੇ ਵੀ ਆਹੀ ਗੱਲ ਚੱਲੀ ਵੀ ਕਹਿੰਦੇ ਵੀ ਕਰਾਮਾਤ, ਮੈਂ ਕਰਾਮਾਤ ਹੈਗੀ,
ਸਹੀ।
ਕਰਾਮਾਤ ਹੈਗੀ। ਉਹ ਕਰਾਮਾਤ ਕੀ ਹੈ? ਭਗਤ ਨਾਮਦੇਵ ਜੀ ਦਾ ਸ਼ਬਦ ਪੜ੍ਹ ਲਓ। ਭਗਤ ਨਾਮਦੇਵ ਜੀ ਜਿਹਦੇ ਵਿੱਚ ਮੰਦਰ ਘੁੰਮਿਆ,
ਬਿਲਕੁਲ।
ਠੀਕ ਹੈ, ਹਿੰਗੋਲੀ ਜ਼ਿਲ੍ਹਾ, ਹਜੂਰ ਸਾਹਿਬ ਦੇ ਕੋਲੇ 72 ਕਿਲੋਮੀਟਰ ਤੇ ਮੰਦਰ ਪੈਂਦਾ ਔਂਡਾ ਨਾਗਨਾਥ, ਉਹਦੇ ਨੇੜੇ ਹੀ ਪਿੰਡ ਹੈ, ਜਨਮ ਸਥਾਨ ਭਗਤ ਨਾਮਦੇਵ ਜੀ ਦਾ, ਨਰਸੀ ਬਾਹਮਣੀ ਨਾਮਦੇਵ। ਉੱਥੇ ਮਹਾਰਾਜ ਮੰਦਰ ਘੁੰਮਿਆ
ਅੱਛਾ।
ਤੇ ਅੱਜ ਵੀ ਉਹ ਮੰਦਰ ਹੈ। ਗੁਰਬਾਣੀ 'ਚ ਸ਼ਬਦ ਆਇਆ ਹੈ, ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਭਗਤ ਨਾਮਦੇਵ ਜੀ ਹੱਸਦੇ ਖੇਡਦੇ ਜ਼ਿੰਦਗੀ ਬਿਤਾਉਣ ਵਾਲੇ ਇੱਕ ਦਿਨ ਵੀਣਾ ਲੈ ਕੇ ਮੰਦਰ 'ਚ ਆ ਕੇ ਕੀਰਤੀ ਕਰਨ ਲੱਗੇ, ਠੀਕ ਹੈ। ਤੇ ਜਦੋਂ ਉਹ ਕੀਰਤੀ ਕਰਦੇ ਆ ਤੇ ਮੰਦਰ ਦੇ ਪੁਜਾਰੀਆਂ ਨੇ ਉਹਨਾਂ ਨੂੰ ਧੱਕੇ ਮਾਰੇ
ਮੰਦਰ ਦੇ ਪੁਜਾਰੀ।
ਵੀ ਤੂੰ ਨੀਵੀਂ ਜਾਤ ਦਾ।
ਛੀਂਬੇ ਜਾਤ ਦਾ। ਉਹਨਾਂ ਨੇ ਧੱਕੇ ਮਾਰੇ, ਜਦੋਂ ਬਾਹਰ ਕੱਢਿਆ ਧੱਕੇ ਮਾਰ ਕੇ, ਤੇ ਸੱਟ ਸੁੱਟ ਵੀ ਲੱਗੀ, ਉਹਦੀ ਵੀਣਾ ਵੀ ਤੋੜੀ, ਤੇ ਭਗਤ ਨਾਮਦੇਵ ਜੀ ਕੰਬਲੀ ਚੁੱਕੀ ਤੇ ਮੰਦਰ ਦੇ ਪਿੱਛੇ ਚਲੇ ਗਏ, ਬੈਕ ਸਾਈਡ, ਡਰਦੇ ਹੋਏ।
ਡਰਦੇ।
ਲੈ ਕੰਬਲੀ ਚੱਲਿਓ ਪਲਟਾਏ, ਪਰ ਅੱਗੇ ਕਹਿੰਦੇ ਦੇਹੁਰੇ ਪਾਛੇ ਬੈਠਾ ਆਏ। ਜਿਉਂ ਜਿਉਂ ਨਾਮਾ ਹਰ ਗੁਣ ਉਚਰੇ, ਭਗਤ ਜਨਾ ਕੋ ਦੇਹੁਰਾ ਫਿਰੈ। ਜਿਵੇਂ ਜਿਵੇਂ ਨਾਮਦੇਵ ਰੱਬ ਰੱਬ ਕਰਦਾ ਗਿਆ, ਮੰਦਰ ਦਾ ਮੂੰਹ ਘੁੰਮਦਾ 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 ਭਗਤ ਨਾਮਦੇਵ ਵੱਲ ਹੋ ਗਿਆ। ਅੱਜ ਵੀ ਉਹ ਮੰਦਰ ਉਵੇਂ ਹੀ ਖੜਾ ਹੈ
ਜਿੱਦਾਂ ਨਾਮਦੇਵ ਜੀ ਨੇ ਕੀਤਾ।
ਹਾਂ, ਉਦਾਂ ਹੀ।
ਉਦਾਂ ਹੀ।
ਤੁਹਾਨੂੰ ਆਪ ਪਤਾ ਲੱਗ ਜੂਗਾ, ਸਾਰੇ ਉੱਥੋਂ ਦੇ ਦੇਖ ਕੇ ਨਾ ਪੌੜੀਆਂ, ਉੱਥੋਂ ਦਾ ਦਰਵਾਜ਼ਾ ਵੇਖ ਕੇ ਤੁਹਾਨੂੰ ਪਤਾ ਲੱਗ ਜੂਗਾ ਵੀ ਵਾਕਈ ਮੰਦਰ ਘੁੰਮਿਆ।
ਉੱਥੇ ਦੇ ਲੋਕ ਵੀ ਮੰਨਦੇ ਆ ਇਤਿਹਾਸ।
ਮੰਨਦੇ ਆ, ਬਹੁਤ ਮਾਨਤਾ ਹੈ। ਇਹ ਕਰਾਮਾਤ ਨਹੀਂ, ਪਰ ਇਹ ਕਰਾਮਾਤ ਹੈ ਸ਼ੁੱਧ ਕਰਾਮਾਤ, ਜਿਹੜੀ ਰੱਬ ਦੀ ਹੋਂਦ ਨੂੰ ਪ੍ਰਗਟਾਉਂਦੀ ਹੈ। ਠੀਕ ਹੈ। ਇੱਕ ਕਰਾਮਾਤ ਹੈ ਵੀ ਉਹ ਮੈਂ ਆਪਣੀ ਸ਼ਕਤੀ ਦਿਖਾ ਰਿਹਾ, ਉਹ ਤਾਂ ਜਾਦੂਗਰ ਵੀ ਦਿਖਾਈ ਜਾਂਦੇ ਆ। ਤੇ ਇਸ ਤਰ੍ਹਾਂ ਅਨੇਕਾਂ ਸ਼ਬਦ ਹੈ ਭਾਜੀ ਗੁਰਬਾਣੀ ਚ ਕਰਾਮਾਤ ਦੇ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਵੀ ਇਹ ਗੁਰੂ ਰਾਮਦਾਸ ਬਚਪਨ ਵਿੱਚ ਜਿਹੜਾ ਯਤੀਮ ਅਨਾਥ ਸੀ, ਬੇਸਹਾਰਾ ਸੀ, ਅੱਜ ਉਹ ਲੱਖਾਂ ਨੂੰ ਸਹਾਰਾ ਦੇ ਰਿਹਾ। ਅੱਜ ਉੱਥੇ ਸਿੱਖ ਸੰਗਤਾਂ ਨੇ ਤਾਂ ਉਹਨੂੰ ਮੱਥੇ ਟੇਕੇ, ਅੱਜ ਉਹਨੂੰ ਤਾਂ ਰੱਬ ਵੀ ਮੱਥੇ ਟੇਕ ਰਿਹਾ। ਗੁਰੂ ਅਮਰਦਾਸ ਨੇ ਵੀ ਮੱਥੇ ਟੇਕੇ ਉਹਨੂੰ, ਗੁਰੂ ਰਾਮਦਾਸ ਪਿਤਾ ਨੂੰ। ਠੀਕ ਹੈ ਨਾ? ਇਹ ਕਰਾਮਾਤ ਨਹੀਂ ਵਰਤੀ, ਪਰ ਇਹ ਰੱਬ ਦੇ ਘਰ ਦੀ ਕਰਾਮਾਤ ਦਿਖਾ ਰਹੀ ਹੈ ਵੀ ਰੱਬ ਜੇ ਚਾਹਵੇ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ।